thank <laughs> <laughs> you ਜੀ ਸੰਗ ਜੀ ਜੀ ਹਰਦੀਪ ਜੀ ਤੁਹਾਡਾ ਕੀ ਦਿੱਕਤਾ ਇਹ ਮੇਰੇ ਸਾਹੇ ਦਾ ਮੁੰਡਾ ਕਿੱਦਾਂ ਹੱਥਾ ਬਾਬਾ ਜੀ ਤੇ ਹਾਲਸਾ ਘਰੋਂ ਤਾਂ ਕੁਛ ਐਸ ਤਰ੍ਹਾਂ ਕਹੇ ਵੀ ਅਸੀਂ ਕਿਤੇ ਕੰਮ ਚੱਲੇ ਆ ਕਿਦਾਂ ਜਣੇ ਗਏ ਤਨ ਜਾਣੇ ਦੋ ਜਣੇ ਗਏ ਸੀ ਇਥੋਂ ਇੱਕ ਮੁੰਡਾ ਤੀਜਾ ਬਾਰੋਂ ਲਾ ਰਿਹਾ ਹੈ ਕਿੰਨਾਂ ਨੂੰ ਕਿੰਨਾ ਪਤਾ ਲੱਗਿਆ ਕੀ ਹਾਪਾ ਆਸਾਨਾ ਦਾ ਐਕਸੀਡੈਂਟ ਵਸਦੇ ਜੀ ਹੋਇਆ। ਸਾਨੂੰ ਤਾਂ ਸਵੇਰ ਪਤਾ ਲੱਗਿਆ। ਇਹ ਵੀ ਪਤਾ ਲੱਗ ਰਿਹਾ ਹੈ ਜਾਂ ਕਿੰਨੇ ਭੈਣ ਭਰਾ ਇਹ ਤਾਂ ਨੇ ਭੈਣ ਭਰਾ। ਚਲੋ ਸਾਡੀ ਕਰਦੇ ਜੀ। ਉਹਨਾਂ ਦੋਵਾਂ ਦੀ ਸ਼ਾਦੀ ਹੋਈ ਸੀ ਆ। ਇਹਦੀ ਸ਼ਾਦੀ ਬਾਰੇ ਕੋਈ ਚੱਲਦਾ ਸੀ। ਇਹਦੀ ਸ਼ਾਦੀ ਬਾਰੇ ਚੱਲਦਾ ਸੀ ਹੁਣ ਸੈਟ ਕੈਂਸਲ ਹੋਇਆ। ਹੁਣ ਸੈਟ ਕੈਂਸਲ ਹੋ ਗਿਆ। ਕੈਂਸਲ ਹੋ ਗਿਆ। ਬਹੁਤ ਬੰਦੇ ਵੀ ਚੱਲਦੇ ਆ। ਹਾਂ ਜੀ। ਗਏ ਹੋਇਆ। ਕੰਮ ਕੀ ਕਰਦਾ ਸੀ? ਕੰਮ ਕੀ ਕਰਦਾ ਸੀ? ਕੰਮ ਡਰਾਈਵਰ ਸੀ ਇਹ ਗੱਡੀ ਦਾ। ਕੀਦਾ ਸੁਭਾਅ ਵਗੈਰਾ ਕਿੱਦਾਂ ਸੁਭਾਅ ਬਹੁਤ ਵਧੀਆ ਜਿਸ ਤਰ੍ਹਾਂ ਪਤਾ ਲੱਗਿਆ ਹਾਲ ਤੱਕ ਆਪਣੇ ਕੋਈ ਪਤਾ ਨਹੀਂ ਲੱਗਿਆ ਰਹਾ ਤਾ ਕੀ ਨਾਮ ਤੁਹਾਡਾ ਸਰਜੀਤ ਸਿੰਘ ਸਰਜੀਤ ਸਿੰਘ ਜੀ ਅੱਜ ਬਹੁਤ ਵੱਡਾ ਪਾਰਾ ਜਿਹੜਾ ਵਾਪਰੇ ਔਰ ਤੁਸੀਂ ਦੇਸ਼ ਦੀ ਸੇਵਾ ਕੀਤੀ ਬਹੁਤ ਸਾਲ ਫੌਜ ਦੇ ਵਿੱਚ ਰਹਿ ਕੇ ਸਿਕਰੀ ਜੀ ਮਿਲਦੀ ਰਹਿ ਕੇ ਤੇ ਅੱਜ ਪੁੱਤ ਨਵਾਂ ਜਵਾਨ ਜਿਹਨੇ ਸੇਵਾ ਕਰਨੀ ਸੀ ਉਹ ਚਲਾ ਗਿਆ ਕਿਥੋਂ ਦੇਖੋ ਜੀ ਸਾਨੂੰ ਤਾਂ ਮਾਰ ਕੇ ਸੱਟ ਗਿਆ ਬੱਚਾ ਠੀਕ ਨਹੀਂ ਤੇ ਮਤਲਬ ਅਸੀਂ ਤਿੰਨੇ ਭਾਈ ਸੀ ਤਿੰਨੇ ਹੀ ਅਸੀਂ ਫੌਜ ਆਰਮੀ ਸੇਵਾ ਕੀਤੀ ਅਸੀਂ ਤਿੰਨਾਂ ਨੇ ਹਾਂ ਤੇ ਮੈਂ ਰਿਟਾਇਰਮੈਂਟ ਆ ਮੇਰੇ ਤੋਂ ਵੱਡਾ ਵੀ ਰਿਟਾਇਰਮੈਂਟ ਆ ਤੇ ਇੱਕ ਆ ਜਿਹੜੇ ਇੱਥੇ ਪਾਰਕ ਬਣੀ ਹੋਈ ਆ ਛੀਦਨ ਦੀ ਪਾਰਕ ਉਹਦੇ ਵਿੱਚ ਪਹਿਲੇ ਨੰਬਰ ਤੇ ਸਾਡਾ ਭਾਈ ਆ ਬੈਠਾ ਸਨ ਬਾੜ ਦੀ ਲੜਾਈ ਚ ਛੀਦ ਹੋਇਆ ਉਹ ਹਾਂਜੀ ਛੀਦਾ ਦਾ ਪਰਿਵਾਰ ਕਿਹਾ ਜਾਂਦਾ ਛੀਦਾ ਦਾ ਪਰਿਵਾਰ ਕਿਹਾ ਜਾਂਦਾ ਹਾਂਜੀ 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 ਪਰ ਇਹ ਜਿਹੜਾ ਬਾਹਰਾਂ ਬੱਚਿਆ ਪੁੱਤ ਚਲ ਗਿਆ ਕਿੱਦਾਂ ਮਾ ਨਹੀਂ ਜੀ ਇਹ ਸਾਨੂੰ ਕੋਈ ਪਤਾ ਨਹੀਂ ਤਾਂ ਕਰੇ ਮੇਰੀ ਲੱਤ ਤੇ ਵੈਸੇ ਹੀ ਕੱਟੀ ਵੀ ਆ ਸੂਗਰ ਨਾਲ ਆ ਕੇ ਆ ਲੱਤ ਵੀ ਕੱਟੀ ਮੇਰੀ ਇਹ ਪਤਾ ਥੰਗਾ ਸੀ ਪੁੱਛਿਆ ਯਾਰਾ ਦੋਸਤਾਂ ਤੋਂ ਵੀ ਜਿਸ ਤਰ੍ਹਾਂ ਵਾਲਾ ਸੁਭਾਅ ਸੀਗਾ ਬਹੁਤ ਮਿਲਨਸਾਰ ਸੀਗਾ ਮਿਲਨਸਾਰ ਇਹ ਤਾਂ ਵਿਆਹ ਵੀ ਰੱਖਿਆ ਹੋਇਆ ਸੀ ਆਓ ਵਿਆਹ ਵੀ ਥੋੜਾ ਜਿਹਾ ਬਸ 14 ਆ 14 ਤਰੀਕ ਨੂੰ ਹਾਂ 14 ਤਰੀਕ ਨੂੰ 14 ਤਰੀਕ ਨੂੰ ਵੀ ਆ ਹਾਂਜੀ ਹਾਂਜੀ ਅ ਮਸਾਖੀ ਤੋਂ ਦੂਜੇ ਦਿਨ ਜੀ ਹਰਪੀਤ ਦੀ ਮੌਤ ਹੋਈ ਆ ਕਿਵੇਂ ਪਤਾ ਲੱਗਾ ਸਰ ਇਹ ਸਰ ਮਤਲਬ ਕਿ ਅੱਜ ਸਵੇਰੇ ਸਾਨੂੰ 7:30 ਵਜੇ ਫੋਨ ਆਇਆ ਸੀਗਾ ਨਾਲੇ ਘਰੇ ਫਾਦਰ ਸਾਹਿਬ ਨੂੰ ਵਿਆਹ ਕਰਕੇ ਬੇਟੇ ਦਾ ਐਕਸੀਡੈਂਟ ਹੋਇਆ ਤੇ ਉੱਥੇ ਮੌਕੇ ਤੇ ਐਸਐਸਐਫ ਦੀ ਪੁਲਸ ਨਾਲ ਮਿਲਾਈ ਜਾਣਬੀਨ ਕੀਤੀ ਤਾਂ ਤਿੰਨ ਮਤਲਬ ਕਿ ਉਹ ਨੌਜਵਾਨ ਸੀ ਜਿਨ੍ਹਾਂ ਦੀ ਡੈਥ ਹੋ ਚੁੱਕੀ ਸੀ ਤੇ ਉਸ ਤੋਂ ਪਤਾ ਲੱਗਿਆ ਵੀ ਦੋ ਰਣੀਆਂ ਦੀ ਸੀ ਇੱਕ ਬਲਾਸਪੁਰ ਦਾ ਸੀ ਤੇ ਉਹਨਾਂ ਦੀ ਮੌਕੇ ਤੇ ਹੀ ਮਤਲਬ ਕਿ ਆਉਣ ਦਾ ਸਪੋਰਟ ਡੈਪਥ ਹੋ ਗਈ ਇਹ ਕਿੱਥੇ ਗਈ ਸੀ ਕਿ ਕਿਥੋਂ ਵਾਪਸ ਆ ਰਹੀ ਸੀ ਇਹ ਬਲਾਸਪੁਰ ਜਾ ਰਹੀ ਸੀ ਸਾਡੇ ਫਰੈਂਡ ਨੂੰ ਘਰੇ ਛੱਡਣ ਆ ਕਿੰਨੇ ਦੋਸਤ ਸੀ ਹਾਂਜੀ ਫਰੈਂਡ ਸੀਗੇ ਇਹ ਤਿੰਨੇ ਕੀ ਕਰੋ ਕਿੱਥੇ ਗਈ ਗਈ ਸੀ ਇਹ ਘਰੋਂ ਕਿਤੇ ਪ੍ਰੋਗਰਾਮ ਤੇ ਪਾਰਟੀ ਵਗੈਰਾ ਤੇ ਗਈ ਸੀ ਤੇ ਪਤਾ ਲੱਗਿਆ ਕਿੰਨੇ ਵਜੇ ਐਕਸੀਡੈਂਟ ਹੋਇਆ ਔਰ ਪਤਾ ਲੱਗਿਆ ਬਾਡੀयां ਸਵੇਰ ਮਿਲਣਗੀਆਂ ਇਹ ਤਕਰੀਬਨ ਸਾਹਮਣੇ ਉੱਥੇ ਜਿੱਥੇ ਐਕਸੀਡੈਂਟ ਹੋਇਆ ਉਹਦੇ ਆਪੋਜ਼ਿਟ ਪੈਟਰੋਲ ਪੰਪ ਸੀ ਤੇ ਉਹਨਾਂ ਨੇ ਜਦੋਂ ਖੜਕਾ ਸੁਣਿਆ 2:30 ਦਾ ਟਾਈਮ ਦੱਸਿਆ। 2:00 ਪਤਾ ਲੱਗਿਆ। ਹਾਂਜੀ ਸੋਭਾ ਮਾਰਨਿੰਗ ਪਤਾ ਲੱਗਿਆ। ਪਰਿਵਾਰ ਦੇ ਵਿੱਚ ਕੌਣ ਕੌਣ ਨੇ? ਪਰਿਵਾਰ ਵਿੱਚ ਇਹਨਾਂ ਦੇ ਫਾਦਰ ਆ, ਮਾਦਰ ਆ, ਦੋ ਬ੍ਰਦਰਸ ਇਹ ਆ ਕਿ ਸਿਸਟਰ ਆ। ਤੇ ਇਹਨਾਂ ਦਾ ਵੱਡਾ ਬ੍ਰਦਰ ਵਿਆਹਿਆ ਹੋਇਆ ਈ। ਕੰਮ ਕੀ ਕਰਦਾ ਹੈ? ਕੰਮ ਇਹ ਡਰਾਈਵਰ ਹੈ ਈ। ਗੱਡੀ ਚਲਾਉਂਦਾ ਸੀਗਾ ਈ ਮੋਗੇ ਪ੍ਰਾਈਵੇਟ। ਲਖਵਿੰਦਰ ਸਿੰਘ ਆ ਜੀ ਜੀ ਕੀਨਤ ਕੋਰਾ ਰਿਸ਼ਤਾ ਹਰਪੀਤ ਦਾ ਮੇਰੇ ਮਾਮਾ ਜੀ ਦਾ ਬੇਟਾ ਸੀ ਇਹ ਤੇ ਕਿੱਦਾ ਹਸਾ ਇਹ ਹਸਾ ਮੋਗੇ ਕਹਿੰਦਾ ਮੈਂ ਗਿਆ ਆਪਣੇ ਮਤਲਬ ਯਾਰਾਂ ਦੋਸਤਾਂ ਨੂੰ ਨਾਲ ਗਿਆ ਸੀ ਰਾਤ ਹੁਣ ਕੀਤਾ ਕਿ ਤੁਸੀਂ ਖਾਣਾ ਖਾ ਲੋ ਤੇ ਮੈਂ ਮਤਲਬ ਆ ਜਾਊਗਾ ਤੇ ਬਾਅਦ ਚ ਨਹੀਂ ਆਇਆ ਰਾਤ ਤੇ ਫਿਰ ਸਵੇਰੇ ਸਾਨੂੰ ਪਤਾ ਲੱਗਾ ਕਿ ਮਤਲਬ ਕਿ ਇਹਦਾ ਐਕਸੀਡੈਂਟ ਹੋ ਗਿਆ ਤੇ ਕੀ ਕੰਮ ਕੀ ਕਰਦਾ ਸੀ ਜੀ ਕੰਮ ਡਰਾਈਵਰੀ ਕਰਦਾ ਸੀ ਜੀ ਡਰਾਈਵਰੀ ਹਾਂ ਜੀ ਹਾਂ ਜੀ ਡਰਾਈਵਰੀ ਕਰਦਾ ਸੀ ਹੁਣ ਕਿੱਦਾਂ ਸੁਭਾਅ ਸੀ ਸੁਭਾਅ ਬਹੁਤ ਵਧੀਆ ਸੀ ਹਜੇ ਅਨਮੈਰਿਡ ਸੀ ਵਿਆਹ ਦਾ ਵੀ ਮਤਲਬ ਇਹਦਾ ਹੈਗਾ ਸੀ ਵੀ 14 ਵਿਆਹ ਕਰਨਾ ਸੀ ਦਾ ਤੇ ਹਾਂਜੀ ਤੁਹਾਨੂੰ ਦਾ ਵੀ ਰੱਖਿਆ ਸੀ 14 ਤਰੀਕ ਦਾ ਰੱਖਿਆ ਹੈਗਾ ਹਾਂਜੀ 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 ਤੇ ਬੜਾ ਪਾਣਾ ਵੱਡਾ ਬੱਪਾ ਹਾਂਜੀ ਹਾਂਜੀ ਮਾਮਾ ਜੀ ਹੁਣ ਹੈ ਨਾ ਸਾਡੇ ਮੇਰੇ ਮਾਮਾ ਜੀ ਤਿੰਨ ਤਿੰਨੇ ਆਰਮੀ ਦੇ ਵਿੱਚ ਹੀ ਵੱਡੇ ਮਾਮਾ ਜੀ 1962 ਸਾਲ ਦੇ ਵਿੱਚ ਸ਼ਹੀਦ ਹੋ ਗਏ ਸੀ ਉਹ ਤੇ ਉਹਨਾਂ ਦੇ ਛੋਟੇ ਬੜਾ ਜਿਹੜਾ ਛੋਟੇ ਮਾਮਾ ਜੀ ਦੋਵੇਂ ਆਰਮੀ ਤੋਂ ਵਿੱਚ ਰਿਟਾਇਰ ਆ ਪੈਨਸ਼ਨ ਆਏ ਆ ਹਾਂਜੀ ਹਾਂਜੀ ਉਹਨਾਂ ਸ਼ਹੀਦਾਂ ਦਾ ਪਰਿਵਾਰ ਹਾਂਜੀ ਸ਼ਹੀਦਾਂ ਦਾ ਪਰਿਵਾਰ ਤੁਹਾਡੇ ਮਾਮਾ ਜੀ ਦਾ ਬੇਟਾ ਜਿਹੜਾ ਸੀ ਉਹ ਸੀਬੀਆਈ ਚ ਹੈਗੇ ਐਸਪੀ ਆ ਹਾਂਜੀ ਉਹ ਦਿੱਲੀ ਆ ਜਿਆਰ ਸਿੰਘ ਉਹਨਾਂ ਦਾ